ਇਕੱਲੇ ਹੀ ਮਿੱਤਰੋ ਸਿਰੇ ਦੀ ਟੀਮ ਬਣਾਈ ਬੈਠੇ ਆ। ਮੈਂ ਦੇਖ ਰਿਹਾ ਯਾਰ, ਇੱਕੋ ਟੀਮ 'ਚ ਸ਼ੀਲੂ, ਇੱਕੋ ਟੀਮ 'ਚ ਪਾਲਾ, ਖੁਸ਼ੀ ਤੇ ਦੁੱਲਾ। ਇਹ ਬਹੁਤ ਤਗੜੀ ਟੀਮ ਮਿੱਤਰੋ ਕੈਨੇਡਾ 'ਚ ਕੈਂਡ ਕਰੂਗੀ। ਉਧਰੋਂ ਸੁਲਤਾਨ ਅਲੱਗ ਟੀਮ 'ਚ ਆ। ਐਤਕੀਂ ਕੈਨੇਡਾ 'ਚ ਧੱਕ ਪੈ ਜਾਣੀ ਆ। ਬਹੁਤ ਤਗੜੇ ਤਗੜੇ ਮੈਚ ਹੋਣੇ ਆ। ਸੋ ਸਾਰੀ ਜਾਣਕਾਰੀ ਕੋਈ ਦਿੱਤੀ ਹੋਈ ਆ ਵੀਡੀਓ 'ਚ, ਤਾਂ ਕਰਕੇ ਪੂਰੀ ਦੇਖਿਓ। ਜੀ ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਸਾਰੇ ਵੀਰ ਭਰਾ। ਮਿੱਤਰੋ, ਇਸ ਵਾਲੀ ਵੀਡੀਓ 'ਚ ਕੈਨੇਡਾ ਸੀਜ਼ਨ ਦੀ ਗੱਲ ਕਰਨੀ ਆ। ਤੁਹਾਨੂੰ ਪਤਾ ਮੈਚ ਸ਼ੁਰੂ ਹੋ ਰਹੇ ਆ ਮਿੱਤਰੋ, ਹੁਣ ਹੀ ਸ਼ੁਰੂ ਹੋ ਰਹੇ ਆ ਬਹੁਤ ਛੇਤੀ। ਐਤਕੀਂ ਮੈਂ ਕਹਾਂ ਬਈ ਗੱਲਾਂ ਟਿਕਾਣੇ ਲੱਗਣਗੀਆਂ। ਐਤਕੀਂ ਸ਼ੁਰੂ 'ਚ ਹੀ ਤੁਹਾਨੂੰ ਕੰਮ ਐਂਡ ਲੱਗਣ ਨੂੰ ਮਿਲੂਗਾ ਮਿੱਤਰੋ। ਬੇਸ਼ੱਕ ਪਲੇਅਰ ਕਾਫੀ ਜੋ ਹੈ ਹਨਾ ਉਧਰ ਖੇਡ ਰਹੇ ਆ, ਇੰਗਲੈਂਡ 'ਚ ਮੈਚ ਹੋ ਰਹੇ ਆ, ਪਰ BC ਦੇ ਵਿੱਚ ਮਿੱਤਰੋ ਐਤਕੀਂ ਪਹਿਲਾ ਟੂਰਨਾਮੈਂਟ ਮਈ ਦੇ ਵਿੱਚ ਇੱਕ ਅੱਧਾ ਦਿਨ ਹੀ ਬਾਕੀ ਆ। ਸੋ ਤਾਂ ਕਰਕੇ ਵੀਡੀਓ ਨੂੰ ਪੂਰੀ ਦੇਖਿਓ, ਲਾਈਕ ਤੇ ਵੀਡੀਓ ਨੂੰ ਸ਼ੇਅਰ ਕਰਨਾ ਬਣਦਾ ਤੁਹਾਡਾ। ਟੂਰਨਾਮੈਂਟ ਦੱਸਦਾ ਮੈਂ ਹੁਣ ਤੁਹਾਨੂੰ ਕੈਨੇਡਾ 'ਚ ਮਿੱਤਰੋ ਜੋ ਪਹਿਲਾ ਟੂਰਨਾਮੈਂਟ ਆ 19 ਮਈ ਦੇ ਦਿਨ ਤੁਹਾਨੂੰ ਸੋਸਾਇਟੀ ਦੀਵਾਨ ਟੂਰਨਾਮੈਂਟ ਵੈਨਕੂਵਰ 'ਚ ਹੋਣਾ ਮਿੱਤਰੋ। Canada Kabaddi Cup BC United Kabaddi Federation ਦਾ ਟੌਪ ਦਾ ਟੂਰਨਾਮੈਂਟ ਇਹ ਤੁਹਾਨੂੰ ਦੇਖਣ ਨੂੰ ਮਿਲੂਗਾ। ਟੀਮਾਂ ਜੋ ਖੇਡਣਗੀਆਂ ਉਹ ਪਹਿਲਾਂ ਹੀ ਕਲੀਅਰ ਕਰ ਦਿੰਦਾ ਮੈਂ। ਟੀਮਾਂ ਲਾਲੀ ਢੇਸੀ ਇੱਕ ਫਰੈਂਡਸ ਕਬੱਡੀ ਕਲੱਬ ਕੈਲਗਰੀ ਦੀ ਟੀਮ ਆ, ਵੈਨਕੂਵਰ ਆ ਰਿਚਮੰਡ ਕਬੱਡੀ ਕਲੱਬ ਖੇਡੂਗੀ ਮਿੱਤਰੋ। ਆਜ਼ਾਦ ਪੰਜਾਬ ਕੇਸਰੀ ਕਬੱਡੀ ਕਲੱਬ ਨੇ ਖੇਡਣਾ ਇੱਥੇ ਮਿੱਤਰੋ। ਪੰਜਾਬ ਟਾਈਗਰਸ ਨਨਕਾਣਾ ਕਬੱਡੀ ਕਲੱਬ ਖੇਡੂ, ਸਰੀ ਸੁਪਰਸਟਾਰ ਕਬੱਡੀ ਕਲੱਬ ਇਹ ਵੀ ਤੁਹਾਨੂੰ ਦੇਖਣ ਨੂੰ ਮਿਲਣੀ ਆ। ਤੇ ਲਾਸਟ ਟੀਮ ਆ ਐਬਟਸਫੋਰਡ ਸਰਹਾਲਾ ਰਣੂਆ ਕਬੱਡੀ ਕਲੱਬ। 6 ਟੀਮਾਂ ਇਹ BC United federation 'ਚ ਸਾਰੇ ਟੂਰਨਾਮੈਂਟਾਂ ਤੇ ਹੀ ਕਮਾਲਾਂ ਕਰਨਗੀਆਂ ਇਹ ਮਿੱਤਰੋ ਟੀਮਾਂ ਤੇ। ਪਰ ਪਲੇਅਰ ਜਿਹੜੇ ਫਿੱਟ ਆ ਨਾ ਇਹਨਾਂ 'ਚ, ਉਹ ਦੱਸਣ ਦਾ ਫਰਜ਼ ਆ ਮੇਰਾ ਬਈ ਕਿਹੜਾ ਕਿਹੜਾ ਪਲੇਅਰ ਕਿਹੜੀ ਟੀਮ ਵੱਲੋਂ ਖੇਡਣਾ। ਜਿੰਨੀ ਕੁ ਅਪਡੇਟ ਹੈਗੀ ਉਹ ਮੈਂ ਤੁਹਾਨੂੰ ਕਲੀਅਰ ਕਰ ਦਿੰਦਾ ਬਈ ਆਜ਼ਾਦ ਪੰਜਾਬ ਕੇਸਰੀ ਕਬੱਡੀ ਕਲੱਬ 'ਚ ਮਿੱਤਰੋ ਮੰਗੀ ਬੱਗਿਆਂ ਵਾਲਾ, ਮੰਨਾ ਬਾਲਣਾ ਵਾਲਾ, ਸਣੀ ਕਾਲੇ ਸੰਘਿਆਂ ਵਾਲਾ, ਗੁਰੂ ਥੋਪੀਆ ਮਿੱਤਰੋ, ਚਿੱਤਪਾਲ ਚਿੱਟੀ ਆ, ਜੋਤਾ ਮਹਿਮਦ ਵਾਲੀ ਆ, ਰਾਜੂ ਕੋਟਲਾ ਭਰੀ ਆ, ਅਰਸ਼ ਬਰਸਾਲਪੁਰੀਆ ਮਿੱਤਰੋ, ਪਿੰਦੂ ਸੀਚੇ ਵਾਲਾ, ਵਾਹਿਗੁਰੂ ਸੀਚੇ ਵਾਲਾ, ਗੁਰਪ੍ਰੀਤ ਬੁਰਜਹਰੀ ਆ ਮਿੱਤਰੋ ਤੇ ਬੰਟੀ ਆ ਟਿੱਬੇ ਵਾਲਾ। ਇਹ ਟੀਮ ਨੂੰ ਕੋਈ ਆਏ ਨਾ ਕਹਿ ਦੂ ਵੀ ਇਦਾਂ ਹੀ ਹਰਾ ਦੇਣਗੇ, ਇਹ ਵੀ ਮਿੱਤਰੋ ਕਮਾਲਾਂ ਕਰਨਗੇ। ਉਧਰ ਵੈਨਕੂਵਰ ਰਿਚਮੰਡ ਕਬੱਡੀ ਕਲੱਬ 'ਚ ਸੁਲਤਾਨ ਨੇ ਖੇਡਣਾ, ਸ਼ਮਸ਼ਪੁਰੀ ਨੇ, ਸ਼ੰਕਰ ਸਾਧਵਾਂ ਵਾਲਾ, ਰਵੀ ਸਾਓਕੇ ਆ ਮਿੱਤਰੋ, ਮਣੀ ਮੱਲੀਆਂ ਵਾਲਾ, ਯਾਦ ਕੋਟਲੀ ਆ ਤੇ ਗੋਪੀ ਮਾਨਕੇ ਜੋ ਵੈਨਕੂਵਰ ਰਿਚਮੰਡ ਕਬੱਡੀ ਕਲੱਬ 'ਚ ਇਹ ਵੀ ਮਿੱਤਰੋ ਸਿਰੇ ਦੀ ਟੀਮ ਆ। ਪਰ ਐਬਟਸਫੋਰਡ ਕਬੱਡੀ ਕਲੱਬ ਵਾਲੇ ਟੌਪ ਦੀ ਟੀਮ ਬਣਾਈ ਬੈਠੇ ਆ ਮਿੱਤਰੋ। ਇਹ 'ਚ ਸ਼ੀਲੂ ਨੇ ਖੇਡਣਾ ਬਹੋਕਪਰ ਵਾਲਾ, ਜਿਹਨੇ ਯਾਰ ਜਿਹਦਾ ਦੌਰ ਖੈਰ ਕਰਦਾ ਮਿੱਤਰੋ, ਸ਼ੀਲੂ ਕਮਾਲਾਂ ਕਰੂਗਾ। ਫਰੰਦੀਪੁਰੀਆ, ਗੋਪੀ, ਬੇਸ਼ੱਕ ਪਲੇਅਰ ਕੁਝ ਕੁ ਜੋ ਹੈ ਪੰਜਾਬ ਹਜੇ ਰਹਿ ਜਾਣਗੇ ਹਨਾ, ਸਾਰੇ ਨਹੀਂ ਖੇਡ ਪਾਉਂਦੇ ਪਹਿਲੇ ਕੱਪ ਤੇ, ਪਰ ਹੌਲੀ ਹੌਲੀ ਜਿੱਦਾਂ ਟੂਰਨਾਮੈਂਟ ਆਉਣਗੇ ਉਸੇ ਤਰ੍ਹਾਂ ਮਿੱਤਰੋ ਜੋ ਪਲੇਅਰ ਵੀ ਪਹੁੰਚਦੇ ਜਾਣਗੇ। ਮੌਸੀਮ ਢਿੱਲੋਂ ਪਾਕਿਸਤਾਨ ਵਾਲੇ ਵੀ ਆ ਮਿੱਤਰੋ, ਰਵੀ ਦਿਓਰਾ, ਦੁੱਲਾ ਬੱਗਾ ਪਿੰਡ, ਹੀਰਾ ਬੱਟ ਵੀ ਫਿੱਟ ਕੀਤਾ ਹੋਇਆ, ਰਵੀ ਕਿਲਰਮਾ, ਅਮਨ ਦਿਉਰਾ, ਮਨੀਸ਼ ਬਹੂ ਅਕਬਰਪੁਰ, ਏਕਮ ਫਤਿਹਪੁਰੀਆ, ਗੋਪੀ ਦਾ ਚੇਲਾ ਜਿਹੜਾ ਕਮਾਲਾਂ ਕਰੀ ਆਉਂਦਾ ਮਿੱਤਰੋ, ਉਹ ਵੀ ਖੇਡੂਗਾ। ਚਿੱਟੀ ਵਾਲਾ ਜੱਗਾ ਗਾ, ਜਲਾਲਪੁਰੀਆ ਪਾਲਾ ਤੇ ਦੁੱਗਾਂ ਵਾਲਾ ਖੁਸ਼ੀ ਬੇਸ਼ੱਕ ਇੰਗਲੈਂਡ ਵੀ ਖੇਡ ਰਿਹਾ, ਪਰ ਉਮੀਦ ਆ ਵੀ ਇੱਥੇ ਵੀ ਜੋ ਹੈ ਕਮਾਲਾਂ ਕਰਿਆ ਕਰੂਗਾ ਦੁੱਗਾਂ ਵਾਲਾ ਖੁਸ਼ੀ। ਟੀਮਾਂ ਮੈਂ ਤੁਹਾਨੂੰ ਪਲੇਅਰ ਪਹਿਲਾਂ ਹੀ ਕਲੀਅਰ ਕਰਤੀਆਂ। ਟੋਰਾਂਟੋ ਦਾ ਸੀਜ਼ਨ ਮਿੱਤਰੋ ਚੱਲਣਾ 7 ਜੂਨ ਨੂੰ, ਪਹਿਲਾ ਕੱਪ ਜੋ ਹੈ ਟੋਰਾਂਟੋ ਸੀਜ਼ਨ ਦਾ ਸ਼ੁਰੂ ਹੋ ਜਾਊਗਾ, ਪਰ ਜਿੰਨਾ ਮਈ ਚ ਮੈਨੂੰ ਲੱਗਦਾ 2-3 BC ਦੇ ਵੀ ਟੂਰਨਾਮੈਂਟ ਆ ਤੇ ਫਿਰ ਜੋ ਹੈ ਜੁਲਾਈ ਦੇ ਵਿੱਚ BC ਦੇ ਮੈਚ ਚੱਲਣਗੇ। ਸੋ ਇਹ ਕਮਾਲਾਂ ਹੋਣਗੀਆਂ ਇਹ ਟੂਰਨਾਮੈਂਟ ਕੈਨੇਡਾ 'ਚ ਮਿੱਤਰੋ। ਇਹ ਭੂਰੀ ਛੰਨਾ, ਅੰਬਾ ਸੁਰ ਸਿੰਘ ਵਾਲਾ, ਰੁਪਿੰਦਰ ਦੋਦੇ ਵਾਲਾ, ਉਹ ਵੀ ਪਲੇਅਰ ਜੋ ਹੈ ਖੇਡਣੇ ਆਗੇ। ਉਹ ਜੂਨ ਤਾਈਂ ਮੈਨੂੰ ਲੱਗਦਾ ਲਗਭਗ ਆ ਜਾਣਗੇ। ਅੰਬਾ ਤਾਂ ਸ਼ਾਇਦ ਪਹਿਲਾਂ ਵੀ ਆ ਜੇ ਤੇ ਛੰਨਾ ਵਾਲਾ ਭੂਰੀ ਵੀ ਮਿੱਤਰੋ। ਬਾਕੀ ਤੁਹਾਨੂੰ ਇਹ ਵੱਡੀ ਅਪਡੇਟ ਦੇਣੀ ਸੀ, ਹੋਰ ਟੀਮ ਦਾ ਮੈਨੂੰ ਕਲੀਅਰ ਹੁੰਦਾ ਉਹ ਵੀ ਤੁਹਾਨੂੰ ਜਲਦੀ ਕਲੀਅਰ ਕਰ ਦਾਂਗੇ ਮਿੱਤਰੋ। ਜੱਗੂ ਹੁਣਿਆਂ ਦੀ ਵੀ ਆ ਮੈਨੂੰ ਲੱਗਦਾ ਉਹ ਟੀਮ ਵੀ ਜੋ ਆ ਬਹੁਤ ਭਾਰੀ ਆ ਤੇ ਉਹ ਵੀ BC ਦੇ ਵਿੱਚ ਹੀ ਖੇਡਣੀ ਆ। ਜੱਗੂ ਦੇ ਥੋੜੀ ਸੱਟ ਲੱਗੀ ਹੋਈ ਆ, ਉਹ ਸ਼ਾਇਦ ਨਾ ਖੇਡ ਪਾਵੇ ਹਜੇ 15 ਕੁ ਦਿਨ, ਪਰ ਆਉਣ ਵਾਲੇ ਦਿਨਾਂ 'ਚ ਉਹ ਵੀ ਕੈਨੇਡਾ ਆਊਗਾ ਤੇ ਉਹ ਵੀ ਕਮਾਲਾਂ ਕਰੂਗਾ। ਅਸੀਂ ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ। ਕੈਨੇਡਾ ਦੇ ਸੀਜ਼ਨ ਬਾਰੇ BC ਦੀਆਂ ਟੀਮਾਂ ਤੁਹਾਨੂੰ ਕਲੀਅਰ ਕਰਨੀਆਂ ਸੀਗੀਆਂ, ਮੈਂ ਕੁਝ ਗਲਤ ਬੋਲ ਗਿਆ ਹੋਇਆ ਵੀਡੀਓ 'ਚ, ਉਹਦੇ ਲਈ ਦਿਲ ਤੋਂ ਮਾਫੀ ਮੰਗਦੇ ਹਾਂ। ਲਾਈਕ ਤੇ ਵੀਡੀਓ ਨੂੰ ਸ਼ੇਅਰ ਕਰਨਾ ਮਿੱਤਰੋ ਬਣਦਾ ਜ਼ਰੂਰ ਕਰਕੇ ਜਾਇਆ ਕਰੋ। ਨਵੀਂ ਅਪਡੇਟ ਲੈ ਕੇ ਮਿਲਦੇ ਹਾਂ। ਐਤਕੀਂ ਕੈਨੇਡਾ 'ਚ ਬਹੁਤ ਜੋ ਹੈ ਮੈਂ ਕਹਾਂ ਬਈ ਫੁੱਲਾਂ ਵਰਗੀ ਜੋ ਹੈ ਨੋਟਾਂ ਦੀ ਵਰਖਾ ਤੇ ਕਮਾਲ ਦੇ ਮੈਚ ਹੋਣਗੇ, ਲਿਓ ਆਨੰਦ ਮਿੱਤਰੋ। 2 ਕੁ ਦਿਨ ਰਹਿ ਗਏ ਆ, 19 ਮਈ ਨੂੰ ਪਹਿਲਾ ਟੂਰਨਾਮੈਂਟ ਵੈਨਕੂਵਰ 'ਚ ਧੱਕ ਪੈਣੀ ਆ, ਸੋਮਵਾਰ ਆ ਆਪਣੇ ਸ਼ਾਇਦ ਉਦਣ। ਸੋ ਉਦਣ ਜੋ ਆ ਸਵੇਰ 7 ਵਜੇ Live ਦੇਖਿਓ, ਫਾਈਨਲ ਚੱਲੂਗਾ ਉਦੋਂ ਨੂੰ, 4 ਵਜੇ ਸੈਮੀ ਫਾਈਨਲ ਹੁੰਦੇ ਹੁੰਦੇ ਆ ਆਪਣੇ ਸਵੇਰ ਦੇ ਮਿੱਤਰੋ। ਸੋ ਤਾਂ ਕਰਕੇ ਜਰੂਰ ਦੇਖਿਓ, ਲਾਈਕ ਬਣਦਾ ਵੀਡੀਓ ਨੂੰ ਕਰ ਦਿਓ ਤੇ ਸ਼ੇਅਰ ਵੀ ਕਰ ਦਿਓ ਗਰੁੱਪਾਂ 'ਚ। ਧੰਨਵਾਦ।